ਨਾਵਲ-ਤੱਤੀ ਹਵਾ(ਲੇਖਕ-ਓਮ ਪ੍ਰਕਾਸ਼ ਗਾਸੋ)Part-ਨੌਵਾਂ। ਪਿਛਲੇ ਮਹੀਨੇ 'ਚ ਨੰਦੀ ਨੇ ਤਾਏ ਤਾਰੇ ਦੇ ਘਰ ਤਿੰਨ-ਚਾਰ ਗੇੜੇ ਮਾਰੇ ਸਨ। ਜਦੋਂ ਵੀ ਉਹ ਤਾਰੇ ਵੱਲ ਗਿਆ ਸੀ, ਉਸ ਨੂੰ ਘਸਮੈਲੇ ਟੁੱਟੇ-ਟੁੱਟੇ ਫਿਟਕਾ ਜਿਹੇ ਬਣੇ ਤਖ਼ਤਿਆਂ ਨੂੰ ਜੋੜ ਕੇ ਲਾਏ ਕੁੰਡੇ 'ਤੇ ਲਟਕਦੇ ਮੁੱਠੀ ਜਿੰਦੇ ਨੇ ਨਿਰਾਸ਼ ਹੀ ਕੀਤਾ। ਫਿਰ ਵੀ ਜਦੋਂ ਦਾ ਨੰਦੀ ਮੰਡੀਓਂ ਆਇਆ ਸੀ, ਉਸ ਦੇ ਅੰਦਰ ਇੱਕ ਅਚਵੀ ਜਿਹੀ ਹੋਣ ਲੱਗੀ ਸੀ ਕਿ ਕਦ ਉਹ ਆਪਣੇ ਤਾਏ ਵੱਲ ਜਾਵੇ ਤਾਂ ਉਸ ਨੂੰ ਮਿਲ ਕੇ ਚੁਬਾਰਾ ਪਾਉਣ ਦੀ ਘੜਤ ਘੜੇ। ਨੰਦੀ ਤਾਰੇ ਮਿਸਤਰੀ ਦੇ ਘਰ ਨੂੰ ਮੁੱਠੀ ਜਿੰਦੇ ਦੀ ਬੰਦ ਮੁੱਠੀ ਵਰਗੀ ਨਿਰਾਸ਼ ਤਸਵੀਰ ਨੂੰ ਵੇਖ ਕੇ ਜਦੋਂ ਵਾਪਸ ਪਰਤਦਾ ਤਾਂ ਉਸ ਨੂੰ ਖੁੱਲ੍ਹੇ ਹੱਥ ਦੀ ਹਥੇਲੀ ਦੀਆਂ ਪਿਆਰੀਆਂ-ਪਿਆਰੀਆਂ ਲਕੀਰਾਂ ਦਾ ਖ਼ਿਆਲ ਆਉਂਦਾ ਤੇ ਖ਼ਿਆਲਾਂ ਵਿੱਚ ਹੀ ਮੁੱਠੀ ਜਿੰਦਾ ਲਟਕਦਾ ਜਿੰਦੀ ਨੂੰ ਨੰਦੀ ਨੂੰ ਦੂਰ ਸਾਰੇ ਲੈ ਜਾਂਦਾ, ਜਦੋਂ ਉਹ ਆਪ ਇੱਕ ਨਿੱਕਾ ਜਿਹਾ ਬੱਚੂ ਹੁੰਦਾ ਸੀ। ਤਾਏ ਤਾਰੇ ਦੀ ਘਰਵਾਲੀ, ਤਾਈ ਗੁਰਾਂ, ਕਿੰਨੀ ਮਿੱਠੀ-ਮਿੱਠੀ ਹੁੰਦੀ ਸੀ। ਤੇਜੀ ਨੇ ਨੰਦੀ ਨੂੰ ਉਹ ਦੇਸੀ ਘਿਓ ਦੀ ਚਿਉਂਦੀ-ਚਿਉਂਦੀ ਚੂਰੀ ਕੁੱਟ ਕੇ ਦਿੰਦੀ ਹੁੰਦੀ ਸੀ। ਨੰਦੀ ਨੂੰ ਆਪਣੇ ਘਰ ਬੈਠਿਆਂ ਮੁੱਠੀ ਜਿੰਦੇ ਨਾਲ ਬੰਦ ਤਾਰੇ ਦੇ ਘਰ ਵਿਚਲੀ ਉਹ ਬਹਾਰ ਚੇਤੇ ਹੋ ਗਈ, ਜਦੋਂ ਕੁਲਵੰਤ ਤੀਜੀ ਵਿੱਚ ਪੜ੍ਹਦੀ ਕਮਾਲ ਦੇ ਸਫ਼ੇ ਲਿਖਿਆ ਕਰਦੀ ਸੀ। ਇੱਕ ਦਿਨ ਨਿੱਕੇ ਜਿਹੇ ਤੇਜੀ ਨੇ ਆਪਣੀ ਮਾਂ ਗੁਰਾਂ ਨਾਲ ਹਰਖ ਕੇ ਦੇਸੀ ਘਿਓ ਦੀ ਚਿਉਂਦੀ-ਚਿਉਂਦੀ ਚੂਰੀ ਦਾ ਲੱਡੂ ਇੱਕ ਪਾਸੇ ਵਗਾਹ ਮਾਰਿਆ ਸੀ ਤੇ ਫਿਰ ਉਸ ਨੇ ਕੁਲਵੰਤ ਦੇ ਸੋਹਣੇ ਲਿਖੇ ਸਫ਼ੇ ਉੱਤੇ ਪੂੰਝਾ ਮਾਰ ਦਿੱਤਾ ਸੀ ਤਾਂ ਕੁਲਵੰਤ ਹੰਝੂ ਡੋਲ੍ਹ-ਡੋਲ੍ਹ ਰੋਂਦੀ ਸੀ। ਕੁਲਵੰਤ ਨੂੰ ਰੋਂਦਿਆਂ ਵੇਖ ਨੰਦੀ ਨੂੰ ਵੀ ਰੋਣਾ ਆ ਗਿਆ ਸੀ। ਕੁਲਵੰਤ ਆਪ ਆਪਣਾ ਰੋਣਾ ਭੁੱਲ ਰੋਂਦੇ ਨੰਦੀ ਨੂੰ ਨਿੱਕੇ ਵੀਰ ਵਾਂਗ ਵਰਾਉਣ ਲੱਗ ਪਈ ਸੀ। ਨੰਦੀ ਨੂੰ ਇੱਕਦਮ ਇਸ ਖ਼ਿਆਲ ਨੇ ਪੈਰੋਂ ਇੰਜ ਉਖੇੜ ਦਿੱਤਾ, ਜਿਵੇਂ ਉਹ ਕੋਈ ਕਾਲੀ ਬੋਲੀ ਕਿਸੇ ਕਮਜ਼ੋਰ ਯਾਤਰੀ ਦੇ ਕਾਮੜੇ ਵਰਗੇ ਸੁੱਕੇ ਪੈਰਾਂ ਨੂੰ ਉਖੇੜ ਕੇ ਕਈ ਵਾਹਣਾਂ ਤੱਕ ਪੈਰ ਨਾ ਲੱਗਣ ਦੇਵੇ ਤੇ ਰਾਹੋਂ ਕੁਰਾਹੇ ਪਏ ਰਾਹੀ ਕਿਤੇ ਹੋਰ ਹੀ ਜਾ ਪੁੱਜੇ। ਨੰਦੀ ਨੂੰ ਤੇਜੀ ਚੇਤੇ ਪਿਆ। ਤੇਜੀ ਨੂੰ ਹੁਣ ਹੋਰ ਕੋਈ ਮੁਲਕ ਜ਼ਹਿਰੀਲੀ ਚੂਰੀ ਖੁਆਉਣ ਲੱਗ ਪਿਆ ਏ। ਜ਼ਹਿਰੀਲੀ ਚੂਰੀ ਦੀ ਚਾਟ ਆਖ਼ਰਕਾਰ ਆਤਮ-ਘਾਤੀ ਨਾ ਬਣ ਜਾਵੇ। ਅਜਿਹੇ ਖ਼ਿਆਲਾਂ ਨੂੰ ਸੋਚਦਿਆਂ ਨੰਦੀ ਨੂੰ ਚੇਤਾ ਪਿਆ। ਮੁੱਠੀ ਜਿੰਦੇ ਦੇ ਘਰ ਦੀਆਂ ਅੰਦਰਲੀਆਂ ਠੰਡੀਆਂ ਕੰਧਾਂ ਵਿੱਚ ਹੀ ਉਮਰ ਦੀ ਇੱਕ ਜੋਤ ਜਗੀ ਸੀ। ਕੁਲਵੰਤ ਦੇ ਅੰਦਰ ਇੱਕ ਅੱਗ ਜਿਹੀ ਮੱਚੀ ਸੀ ਤੇ ਨੰਦੀ ਅੰਦਰੋਂ ਉਹਨਾਂ ਕੱਚੀਆਂ ਠੰਡੀਆਂ ਕੰਧਾਂ ਵਿਚਕਾਰ ਖੇਲਦਿਆਂ ਇੱਕ ਲਾਟ ਉੱਠੀ ਸੀ। ਸੁਲਫ਼ੇ ਦੀ ਲਾਟ ਵਰਗੀ ਲਾਲ-ਲਾਲ ਮੱਠੀ-ਮੱਠੀ ਲਾਟ। ਕੁਲਵੰਤ ਮੁਟਿਆਰ ਹੋਈ ਸੀ ਤੇ ਨੰਦੀ ਗੱਭਰੂ। ਕੁਲਵੰਤ ਅਤੇ ਨੰਦੀ ਵਿਚਕਾਰ ਤੇਜੀ ਦੀ ਮਿੱਤਰਤਾ ਹੀ ਨਹੀਂ, ਸਗੋਂ ਤਾਰੇ ਮਿਸਤਰੀ ਦੀ ਪਵਿੱਤਰਤਾ ਅਤੇ ਪਿਆਰ, ਨੰਦੀ ਦੀ ਆਪਣੀ ਸਿਆਣਪ, ਗੁਆਂਢ ਦੀ ਨੈਤਿਕਤਾ ਆ ਖੜ੍ਹੀ ਹੋਈ ਸੀ। ਜੁਆਨੀ ਦੀ ਹਨੇਰੀ ਦਾ ਭੂਚਾਲ ਨੰਦੀ ਨੂੰ ਆਪਣੀ ਰਾਹ 'ਤੇ ਕੋਈ ਖਾਸ ਦੂਰ ਨਹੀਂ ਸੀ ਲਿਜਾ ਸਕਿਆ। ਅਜਿਹੇ ਖ਼ਿਆਲਾਂ ਦੀਆਂ ਇਹਨਾਂ ਲਹਿਰਾਂ ਵਿੱਚ ਲਹਿਰਾਉਂਦਿਆਂ ਨੰਦੀ ਦੇ ਮਨ ਵਿੱਚ ਕਿੰਨਾ ਕੁਝ ਉੱਠਦਾ ਤੇ ਉੱਠ ਕੇ ਮਿਟ ਜਾਂਦਾ। ਇਹਨਾਂ ਖ਼ਿਆਲਾਂ 'ਚ ਉਸ ਨੂੰ ਆਪਣਾ ਸਰੀਂਹ ਚੇਤੇ ਪਿਆ, ਜਿਸ ਦਾ ਪਰਿਵਾਰ ਹੁਣ ਵਾਹਵਾ ਵਧ ਗਿਆ ਸੀ। ਉਸ ਦੀ ਛਾਂ ਹੇਠ ਪਏ-ਪਏ ਨੇ ਆਪਣੇ ਬਾਪੂ ਨੂੰ ਕਿੰਨੀ ਵਾਰ ਨਿੰਦਿਆ ਸੀ। ਕਿਹੋ ਜਿਹਾ ਮੂਰਖ, ਅੜਬ, ਗੁੱਸੇਲ ਅਤੇ ਉੱਜੜ ਬੰਦਾ ਸੀ, ਜਿਸ ਨੇ ਪਾਣੀ ਦੀ ਵਾਰੀ ਦੇ ਪੰਜ-ਦਸ ਮਿੰਟਾਂ ਦੀ ਅੱਗੜ-ਪਿੱਛੜ ਖਾਤਰ ਹੀ ਕਹੀ ਨਾਲ ਬੰਦਾ ਵੱਢ ਦਿੱਤਾ ਤੇ ਹੁਣ ਆਪ ਉਮਰ ਭਰ ਦੀ ਕੈਦ ਭੋਗ ਰਿਹਾ ਤੇ ਮੈਨੂੰ ਸਾਰੀ ਉਮਰ ਕੈਦੀ ਦਾ ਮੁੰਡਾ ਹੋਣ ਦਾ ਕਲੰਕ ਲਵਾ ਦਿੱਤਾ। ਖ਼ਿਆਲ ਤਾਂ ਬਿਜਲੀ ਦੇ ਕਰੰਟ ਵਾਂਗ ਤੇਜ਼ ਹੁੰਦੇ ਨੇ। ਇਸ ਤਰ੍ਹਾਂ ਦੇ ਕਰੰਟ ਵਾਂਗ ਹੀ ਹੁਣ ਨੰਦੀ ਨੂੰ ਤੇਜੀ ਚੇਤੇ ਆ ਗਿਆ। ਹਾਂ-ਹਾਂ, ਤੇਜੀ ਤੇ ਉਹ ਦੋਨੇ ਹੀ ਕੱਸੀ ਦੇ ਕੰਢਿਓਂ ਸਰੀਂਹ ਦਾ ਵੱਡਾ ਸਾਰਾ ਚਾਕਲ ਕੱਢ ਕੇ ਲਿਆਏ ਸਨ। ਚਾਕਲ ਵਿੱਚੋਂ ਟੋਕਰੇ ਵਿੱਚ ਬੋਰੀ ਵਿਛਾ ਕੇ ਰੱਖਿਆ ਗਿਆ ਸੀ। ਖੇਤ ਤੱਕ ਉਹਨਾਂ ਦੋਹਾਂ ਨੇ ਟੋਕਰੇ ਨੂੰ ਵਾਰੀ-ਵਾਰੀ ਚੁੱਕਿਆ ਸੀ। ਦੋਹਾਂ ਦੀ ਧੌਣ ਮੁੱਚਦੀ ਰਹੀ ਸੀ ਤੇ ਫਿਰ ਤੇਜੀ ਤੇ ਨੰਦੀ ਦੋਹਾਂ ਨੇ ਮਿਲ ਕੇ ਸਰੀਂਹ ਬੀਜਿਆ ਸੀ। ਸਾਉਣ-ਭਾਦੋਂ ਦੇ ਮੀਂਹ 'ਚ ਉਹ ਸਰੀਂਹ ਨੇ ਨਵੀਆਂ-ਨਵੀਆਂ ਕੂਲੀਆਂ-ਕੂਲੀਆਂ ਕਰੂੰਬਲਾਂ ਕੱਢੀਆਂ ਸਨ, ਜਦੋਂ ਨੰਦੀ ਤੇ ਤੇਜੀ ਬਹੁਤ ਖੁਸ਼ ਹੋਏ ਸਨ। ਤੀਜੇ-ਚੌਥੇ ਵਰ੍ਹੇ ਜਦੋਂ ਸਰੀਂਹ ਦੀਆਂ ਜੜ੍ਹਾਂ 'ਚ ਕੀੜਿਆਂ ਨੇ ਆਪਣੀ ਖੁੱਡ ਬਣਾ ਲਈ ਸੀ ਤਾਂ ਨੰਦੀ ਬੜਾ ਚਿੰਤਾਤੁਰ ਹੋਇਆ। ਉਹ ਹੁਣ ਜਦੋਂ ਵੀ ਸਰੀਂਹ ਨੂੰ ਪਾਣੀ ਪਾਉਂਦਾ, ਸੈਂਕੜੇ ਕਾਲੇ-ਕਾਲੇ ਮੋਟੇ-ਮੋਟੇ ਧੱਕ-ਮਕੌੜੇ ਸਰੀਂਹ ਦੇ ਤਣੇ 'ਚ ਆ ਚੜ੍ਹਦੇ, ਸਰੀਂਹ ਦਾ ਸਾਰਾ ਤਣਾ ਕਾਲੇ ਕੀੜਿਆਂ ਨਾਲ ਭਰ ਜਾਂਦਾ। ਉਹ ਫ਼ਿਕਰਮੰਦ ਹੋ ਜਾਂਦਾ ਕਿ ਉਹ ਹੁਣ ਇਸ ਸਰੀਂਹ ਦੇ ਤਣੇ ਨਾਲ ਢੂਹ ਲਾ ਕੇ ਪੜ੍ਹਿਆ ਕਿਵੇਂ ਕਰੂਗਾ। ਬਚਪਨ ਦੀਆਂ ਯਾਦਾਂ ਦੇ ਇਹਨਾਂ ਖ਼ਿਆਲਾਂ ਵਿੱਚ ਡੁੱਬਿਆ ਨੰਦੀ ਅੱਜ ਇਸ ਹੋਈ ਬੀਤੀ ਕਹਾਣੀ ਨੂੰ ਆਪਣੇ ਆਲੇ-ਦੁਆਲੇ 'ਚ ਲਿਆ ਕੇ ਜਦੋਂ ਖੜ੍ਹਾ ਕਰਦਾ ਤਾਂ ਉਸ ਨੂੰ ਇੰਜ ਜਾਪਦਾ, ਜਿਵੇਂ ਸੰਪਰਦਾਇਕਤਾ ਦੇ ਧੱਕ-ਮਕੌੜੇ ਪੰਜਾਬ ਦੇ ਭਾਈਚਾਰੇ ਦੇ ਤਣੇ ਉੱਤੇ ਆ ਚੜ੍ਹੇ ਹੋਣ। ਇਸ ਭਾਈਚਾਰੇ ਦੇ ਤਣੇ ਨਾਲ ਢੂਹ ਲਾ ਕੇ ਕੋਈ ਕਿੰਜ ਬੈਠੇ? ਬਚਪਨ ਵਿੱਚ ਵਿਦਿਆਰਥੀ ਜੀਵਨ ਸਮੇਂ ਜਦੋਂ ਨੰਦੀ ਨੇ ਆਪਣੇ ਸਰੀਂਹ ਦੇ ਕੀੜਿਆਂ ਦੀ ਗੱਲ ਆਪਣੇ ਮਾਸਟਰ ਸਰਦਾਰਾ ਸਿੰਘ ਨਾਲ ਕੀਤੀ ਤਾਂ ਮਾਸਟਰ ਜੀ ਵੀ ਬੜਾ ਹੱਸੇ ਸਨ। ਉਹਨਾਂ ਅਗਲੇ ਦਿਨ ਆਪਣੇ ਕੋਲੋਂ ਚਿੱਟੀ-ਚਿੱਟੀ ਡੀ ਟੀ ਦਵਾਈ ਦੀਆਂ ਦੋ ਮੁੱਠੀਆਂ ਲਿਫ਼ਾਫ਼ੇ 'ਚ ਪਾ ਕੇ ਲਿਆ ਕੇ ਦਿੱਤੀਆਂ ਸਨ। ਤੇਜੀ ਤੇ ਨੰਦੀ ਉਸ ਨੂੰ ਸਰੀਂਹ ਦੀਆਂ ਜੜ੍ਹਾਂ 'ਚ ਇਕੱਠੇ ਹੀ ਪਾਉਣ ਗਏ ਸਨ। ਨੰਦੀ ਨੇ ਨੰਦੀ ਤੇ ਤੇਜੀ ਦੇ ਵੇਖਦਿਆਂ-ਵੇਖਦਿਆਂ ਕੀੜੇ ਮਰ ਗਏ ਸਨ। ਕੁਝ ਦਿਨਾਂ ਬਾਅਦ ਜਦੋਂ ਇਹ ਗੱਲ ਗਿਆਨੀ ਧਰਮ ਸਿੰਘ ਕੋਲ ਪੁੱਜੀ ਤਾਂ ਉਸ ਨੇ ਤੇਜੀ ਨੂੰ ਸੱਦ ਕੇ ਆਖਿਆ ਸੀ, "ਅੱਛਾ, ਹੁਣ ਨਾਸਤਿਕ ਤੁਹਾਨੂੰ ਪਾਪ ਦੇ ਰਾਹ ਪਾ ਰਿਹਾ ਹੈ।" ਤੇ ਫਿਰ ਨੰਦੀ ਦੇ ਖ਼ਿਆਲਾਂ ਨੇ ਇੰਜ ਝਟਕਾ ਜਿਹਾ ਖਾਧਾ, ਜਿਵੇਂ ਸੰਟ ਕਰਦਿਆਂ ਮਾਲ ਗੱਡੀ ਦਾ ਡੱਬਾ ਝਟਕਾ ਖਾ ਕੇ ਸੁੰਨੀ ਰੇਲ ਦੀ ਪਟੜੀ ਉੱਤੇ ਰੁੜ੍ਹਦਾ-ਰੁੜ੍ਹਦਾ ਦੂਰ ਲੂਪ ਤੱਕ ਵੀ ਜਾ ਰਹਿੰਦਾ ਹੈ। ਇਸ ਤੋਂ ਬਾਅਦ ਤੇਜੀ ਨੰਦੀ ਤੋਂ ਦੂਰ ਜਾਂਦਾ-ਜਾਂਦਾ ਪਾਪ-ਪੁੰਨ 'ਚ ਫਸਦਾ ਜਾ ਰਿਹਾ ਸੀ। ਸੌ ਸਾਖੀਆਂ ਦੇ ਝੂਠ ਨੂੰ ਸੱਚ ਹੋਣ ਲਈ ਉਡੀਕ ਭਰੀਆਂ ਕਹਾਣੀਆਂ ਦੱਸਦਾ ਰਿਹਾ। ਗਿਆਨੀ ਧਰਮ ਸਿੰਘ ਉਸ ਨੂੰ ਗਾਤਰੇ ਤੇ ਗੁਟਕੇ ਦੀ ਮਹੱਤਤਾ ਦੱਸਦਾ ਰਿਹਾ।
ਗਿਆਨੀ ਤਾਂ ਤੇਜੀ ਨੂੰ ਇਹ ਵੀ ਦੱਸਦਾ ਰਿਹਾ ਸੀ ਕਿ ਨੰਦੀ ਤੇ ਨੰਦੀ ਦਾ ਮਾਸਟਰ ਨਾਸਤਿਕ ਨੇ। ਸਰੀਰ ਵੱਡਾ ਹੁੰਦਾ ਗਿਆ। ਦੋਹਾਂ ਦੇ ਖ਼ਿਆਲਾਂ ਵਿਚਲਾ ਮਤਭੇਦ ਉਹਨਾਂ ਦੀ ਮਿੱਤਰਤਾ ਨੂੰ ਘਟਾਉਂਦਾ ਗਿਆ। ਘਾਟੇ ਦੀ ਇਸ ਯਾਦ ਤੋਂ ਇੱਕਦਮ ਬਾਅਦ ਨੰਦੀ ਨੂੰ ਉਹਨਾਂ ਭੈੜੇ-ਭੈੜੇ ਕੁਰੱਖਤ, ਖਰਬੇ-ਖਰਬੇ ਕਾਲੇ ਦਿਨਾਂ ਦਾ ਚੇਤਾ ਪਿਆ, ਜਦੋਂ ਗਰਮੀ ਦੀ ਰੁੱਤ 'ਚ ਉਸ ਦੇ ਬਾਪੂ ਨੇ ਪਾਣੀ ਦੀ ਵਾਰੀ ਪਿੱਛੇ ਕਤਲ ਕਰ ਦਿੱਤਾ ਸੀ। ਪੇਸ਼ੀਆਂ, ਪੈਸੇ ਅਤੇ ਸਮਾਜਿਕ ਰਿਸ਼ਤਿਆਂ ਦੀ ਜ਼ਹਿਰ ਦਾ ਜ਼ਹਿਰੀਲਾ ਪਾਣੀ ਉਸ ਨੂੰ ਆਪਣੇ ਆਲੇ-ਦੁਆਲੇ ਵਿਛਿਆ ਦਿਸਿਆ। ਨੰਦੀ ਪੁਰਾਣੇ ਖ਼ਿਆਲਾਂ ਦੀਆਂ ਇਹਨਾਂ ਸਾਰੀਆਂ ਵੱਟਾਂ ਨੂੰ ਟੱਪ ਕੇ ਹੁਣ ਉਸ ਉੱਚੀ ਵੱਟ 'ਤੇ ਆ ਬੈਠਾ ਸੀ, ਜਿੱਥੇ ਉਸ ਦਾ ਅੱਜ ਮੰਡੀ ਦੇ ਆੜ੍ਹਤੀਏ ਨਾਲ ਹਿਸਾਬ ਕਰਦਿਆਂ ਵੀਹ ਹਜ਼ਾਰ ਬਣਿਆ ਸੀ। ਵੀਹ ਹਜ਼ਾਰ ਦੀ ਵਿਉਂਤ 'ਚ ਉਸ ਨੇ ਮਿਸਰੇ ਕਿਆਂ ਵੱਲ ਗਹਿਣੇ ਰਹਿੰਦਾ ਇੱਕ ਕਿੱਲਾ ਛੁਡਾਉਣਾ ਏ ਤੇ ਇੱਕ ਸ਼ਾਨਦਾਰ, ਰੰਗਦਾਰ, ਖ਼ੂਬਸੂਰਤ ਚੁਬਾਰਾ ਪਾਉਣਾ ਏ। ਲੈ ਦੇ ਕੇ ਕਰਕੇ ਉਸ ਦੀ ਆਸ ਦਾ ਦੀਵਾ ਵਧੀਆ ਬਲ ਰਿਹਾ ਸੀ। ਨੰਦੀ ਨੂੰ ਇਸ ਪ੍ਰਕਾਰ ਦੇ ਖ਼ਿਆਲਾਂ ਵਿੱਚ ਡੁੱਬਿਆਂ ਕਾਫ਼ੀ ਸਮਾਂ ਹੋ ਗਿਆ ਸੀ। ਇੱਥੋਂ ਤੱਕ ਕਿ ਉਹ ਪਿੰਡ ਦੇ ਘਰਾਂ ਵਾਲਿਆਂ ਰੋਟੀ-ਟੁੱਕ ਪਕਾਉਣ ਵਾਸਤੇ ਆਪਣੇ ਚੁੱਲ੍ਹਿਆਂ 'ਚ ਅੱਗ ਵੀ ਪਾ ਲਈ ਸੀ। ਹਰਕੌਰ ਵੀ ਚੁੱਲ੍ਹੇ-ਚੌਂਕੇ ਦੇ ਆਹਰ ਵਿੱਚ ਲੱਗ ਗਈ ਸੀ। ਧਾਰਾਂ ਕੱਢ ਦੁੱਧ ਨੂੰ ਸੰਭਾਲ ਦਾਤ ਨਾਲ ਟਿੰਡੋ ਚੀਰਨ ਲੱਗ ਪਈ। ਟਿੰਡੋ ਚੀਰਦਿਆਂ ਹਰਕੌਰ ਨੇ ਆਪਣੇ ਪੁੱਤਰ ਨੰਦੀ ਨੂੰ ਤਾਰੇ ਮਿਸਤਰੀ ਦੀ ਸਿਫ਼ਤ ਕਰਦਿਆਂ ਆਖਿਆ, "ਵੇ ਪੁੱਤ, ਵੇਖ ਲੈ, ਆਹ ਦਾਤ ਤਾਰੇ ਨੇ ਉਦੋਂ ਬਣਾਈ ਸੀ, ਅਜੇ ਜਦੋਂ ਗੋਰਾ ਆਈ ਵੀ ਨਹੀਂ ਸੀ। ਉਦੋਂ ਤਾਂ ਅਜੇ ਬਿਸ਼ਨਾ ਤੇ ਕਿਸ਼ਨੋ ਵੀ ਜਿਉਂਦੇ ਸਨ ਤੇ ਵੇਖ ਲੈ, ਲਾ ਲੈ ਤੂੰ ਹਿਸਾਬ, ਵੀਹ-ਤੀਹ ਵਰ੍ਹਿਆਂ ਦੇ ਨੇੜੇ ਦੀ ਗੱਲ ਹੋਊ। ਦਾਤ ਅਜੇ ਤੱਕ ਕਿਤੋਂ ਭੋਰਾ ਵੀ ਨਹੀਂ ਹਿੱਲੀ। ਵੇ ਪੁੱਤਾ, ਇਹਦਾ ਬਾਪ ਬਿਸ਼ਨਾ ਤਾਂ ਮੰਨਿਆ-ਪਰਮੰਨਿਆ ਰਾਸ ਸੀ। ਦੂਰ-ਦੂਰ ਦੇ ਸ਼ਹਿਰਾਂ ਤੱਕ 'ਚ ਜਾ-ਜਾ ਕੇ ਸੇਠਾਂ ਦੀਆਂ ਹਵੇਲੀਆਂ ਬਣਾਉਂਦਾ ਹੁੰਦਾ ਸੀ। ਤੂੰ ਤਾਰੇ ਤੋਂ ਚੁਬਾਰਾ ਬਣਾਉਣ ਨੂੰ ਫਿਰਦਾ ਐਂ ਤੇ ਲਾ ਤੇ ਲਾਤੀ ਨਾ ਨੀਝ ਤਾਰੇ ਨੇ ਤਾਂ ਵੇਖੀਂ ਚੁਬਾਰਾ ਕੀ ਬਣੂ। ਚੰਗਾ ਬੇਬੇ, ਮੈਂ ਹੁਣੇ ਆਉਣਾ, ਤਾਏ ਨੂੰ ਵੇਖ ਆਵਾਂ, ਸਾਰੀ ਪੁੱਛ-ਗਿੱਛ ਕਰ ਆਵਾਂ, ਚੁਬਾਰੇ 'ਚ ਕੀ-ਕੀ ਸਮਾਨ ਚਾਹੀਦਾ। ਤਾਏ ਦੇ ਘਰ ਕਈ ਵਾਰ ਜਾ ਕੇ ਆਇਆ, ਮੁੱਠੀ ਜਿੰਦਾ ਹੀ ਲੱਗਿਆ ਹੋਇਆ ਸੀ। ਤੈਨੂੰ ਕੁਝ ਦੱਸ ਕੇ ਨਹੀਂ ਗਿਆ?" ਇੰਜ ਬੋਲਦਿਆਂ ਨੰਦੀ ਘਰੋਂ ਬਾਹਰ ਹੋ ਗਿਆ। ਨੰਦੀ ਅੱਜ ਜਦੋਂ ਘਰੋਂ ਬਾਹਰ ਨਿਕਲਿਆ ਤਾਂ ਬਾਹਰ ਨਿਕਲਦਿਆਂ ਹੀ ਉਸ ਨੂੰ ਕਰਤਾਰਾ ਮਿਲ ਗਿਆ। "ਆ ਬਾਈ ਮਿੱਤਰਾ, ਕਿੱਥੇ ਰਹਿਨਾਂ? ਕਦੇ ਦਰਸ਼ਨ ਦੀਦਾਰ ਹੀ ਨਹੀਂ ਹੁੰਦੇ।" "ਲੈ ਬਾਈ ਕਰਤਾਰ ਸਿਆਂ, ਐਤਕੀਂ ਤੈਨੂੰ ਹੁਣੇ ਕਹਿ ਤਾ ਬਈ ਹਾੜ੍ਹੀ ਦੀ ਫ਼ਸਲ 'ਤੇ ਤੂੰ ਜਿੰਨੇ ਦਿਨ ਵਿਹਲਾ ਹੋਇਆ ਮੇਰੇ ਨਾਲ ਰਹੀਂ ਅਤੇ ਐਤਕੀਂ ਆਪਾਂ ਕਣਕ ਦੇ ਮਾਮਲੇ 'ਚ ਆਸਟ੍ਰੇਲੀਆ ਤੇ ਕੈਨੇਡਾ ਨੂੰ ਮਾਤ ਦੇਣੀ ਆ। ਲੈ ਹੁਣੇ ਤੂੰ ਪੱਕਾ ਰਿਹਾ, ਜਿਹੜਾ ਤੂੰ ਆਪਣਾ ਇੱਕ-ਦੋ ਕਿੱਲਿਆਂ ਦਾ ਢਾਹ ਬੰਨ੍ਹ ਕਰਦਾ ਹੁੰਨਾ, ਉਸ 'ਚ ਮੈਂ ਤੇਰੇ ਨਾਲ ਰਹੂੰ।
ਕਰਤਾਰ ਸਿੰਘ ਨੰਦੀ ਦੀਆਂ ਉਤਸ਼ਾਹ ਤੇ ਇੱਛਾ ਵਾਲੀਆਂ ਗੱਲਾਂ ਸੁਣਦਾ-ਸੁਣਦਾ ਵੀ ਡਿੱਗਿਆ ਜਿਹਾ ਰਿਹਾ। ਉਸ ਨੂੰ ਨੰਦੀ ਦੀਆਂ ਕਰਾਰੀਆਂ-ਕਰਾਰੀਆਂ ਗੱਲਾਂ 'ਤੇ ਕੋਈ ਸਵਾਦ ਨਾ ਮਿਲਿਆ। ਜਦੋਂ ਉਹ ਤਾਂ ਇੰਜ ਖੜ੍ਹਾ ਰਿਹਾ ਜਿਵੇਂ ਉਸ ਨੇ ਉਸ ਦੀ ਕੋਈ ਗੱਲ ਸੁਣੀ ਹੀ ਨਹੀਂ ਹੁੰਦੀ। ਨੰਦੀ ਨੇ ਕਰਤਾਰੇ ਦੀ ਇਸ ਸੁੰਨ ਅਵਸਥਾ ਵੱਲ ਵੇਖ ਕੇ ਪੁੱਛਿਆ, "ਕਿਉਂ ਬਈ ਕਰਤਾਰ ਸਿਆਂ, ਕੀ ਗੱਲ ਐ? ਤੂੰ ਤਾਂ ਇੰਜ ਪਹਿਲਾਂ ਕਦੇ ਭਾਰੀ ਜਿਹਾ ਨਹੀਂ ਸੀ ਰਿਹਾ।" ਕਰਤਾਰੇ ਨੇ ਅਜੇ ਵੀ ਇਸ ਦਾ ਕੋਈ ਉੱਤਰ ਨਹੀਂ ਸੀ ਦਿੱਤਾ, ਸਗੋਂ ਇਸ਼ਾਰੇ ਨਾਲ ਜਿੰਦੀ ਦੇ ਖੋਲੇ 'ਚ ਖੜ੍ਹੇ ਵੱਡੇ ਸਾਰੇ ਨਿੰਮ ਦੇ ਹਨੇਰੇ ਜਿਹੇ ਓਰ ਨੰਦੀ ਨੂੰ ਲੈ ਕੇ ਗਿਆ। ਸੁੰਨਾ ਖੋਲਾ। ਆਥਣ ਦੀ ਉਦਾਸ ਚੁੱਪ। ਕਰਤਾਰਾ, ਜਿਸ ਦੇ ਬੋਲਾਂ ਵਿੱਚ ਧੁਰੋਂ ਹੀ ਜੋਸ਼ ਤੇ ਜ਼ਿੰਦਗੀ ਦੀ ਹੇਕ ਹੁੰਦੀ ਸੀ, ਅੱਜ ਬਹੁਤ ਹੀ ਡਿੱਗਿਆ-ਡਿੱਗਿਆ ਹੌਲੀ-ਹੌਲੀ ਨੰਦੀ ਨੂੰ ਕਹਿ ਰਿਹਾ ਸੀ, "ਵੇਖ ਲਾ ਬਾਈ, ਹੁਣ ਮੈਂ ਕਾਫ਼ੀ ਦਿਨਾਂ ਤੋਂ ਢਲਕ ਬੋਚਦਾ ਆਉਂਨਾਂ। ਮੈਨੂੰ ਮਹੀਨਾ ਹੋ ਗਿਆ ਦੇਖਦੇ ਨੂੰ ਤੇਰਾ ਤੱਖਾ ਘਰ ਬੈਠੀਆਂ ਮੇਰੀਆਂ ਕੁੜੀਆਂ ਨੂੰ ਜਦੋਂ ਲੰਘੂ, ਟੋਕਰ ਕੇ ਲੰਘੂ। ਪਹਿਲਾਂ ਤਾਂ ਮੇਰੀ ਘਰ ਵਾਲੀ ਬਚਾਉਂਦੀ ਰਹੀ। ਮੈਨੂੰ ਪਤਾ ਹੀ ਐ ਬਾਈ, ਮੈਂ ਤਾਂ ਤੇਰਾ ਹਾੜ੍ਹ ਨਰਮੇ 'ਚ ਹੀ ਨਹੀਂ ਬਾਹਰ ਨਿਕਲਿਆ, ਉਹ ਤੂੰ ਵੇਖ ਲੈ। ਮੈਂ ਆਪ ਤਾਂ ਉਮਰ ਕੈਦ ਕੱਟਣ ਤੁਰ ਗਿਆ, ਪਿੱਛੋਂ ਆਹ ਉਹਦੀ ਬੱਚ ਹੁਣ ਗਲੀਆਂ 'ਚ ਮੂੰਹ ਮਾਰਦੀ ਫਿਰਦੀ ਐ। ਮੈਂ ਤਾਂ ਬੱਕਲੀਆਂ ਚਵਾ ਦੂੰ ਪੁੱਤ ਮੇਰੇ ਨੂੰ।" ਕਰਤਾਰਾ ਹੁਣ ਕੁਝ ਕੁ ਤਿੱਖਾ ਹੋ ਰਿਹਾ ਸੀ। ਨੰਦੀ ਨੂੰ ਕਰਤਾਰੇ ਦੇ ਜੁੱਸੇ ਤੇ ਜ਼ੋਰ ਦਾ ਪਤਾ ਸੀ। ਨੰਦੀ ਜਾਣਦਾ ਸੀ ਕਿ ਕਰਤਾਰਾ ਨਰਮਾਈ ਵਰਤਦਾ ਹੈ। ਨੰਦੀ ਇਹ ਵੀ ਜਾਣਦਾ ਸੀ ਕਿ ਕਰਤਾਰਾ ਤੱਖੇ ਨੂੰ ਪਚਕਾਰੋਂ ਫੜ ਕੇ ਪਾੜ ਕਿਹੜਾ ਨਾ ਦੇਵੇ, ਪਰ ਉਹ ਆਪਣੀ ਸਮਾਈ ਅਤੇ ਸ਼ਰਾਫ਼ਤ ਲਈ ਸਾਰੇ ਪਿੰਡ 'ਚ ਮਸ਼ਹੂਰ ਸੀ। ਨੰਦੀ ਜਾਣਦਾ ਸੀ, ਇਸ ਮੁਲਕ 'ਚ ਕਬੀਲਦਾਰੀ ਦੀ ਪਾਲਣਾ ਪਾਲਣਾ ਖਾਤਰ ਨਿਮਕੇ ਜਿਊਣਾ ਪੈਂਦਾ ਹੈ। ਨੰਦੀ ਨੂੰ ਭਲੀ-ਭਾਂਤ ਪਤਾ ਸੀ, ਸਰਕਾਰ ਦਰਬਾਰ ਤਾਂ ਬਦਮਾਸ਼ਾਂ, ਚੋਰਾਂ, ਡਾਕੂਆਂ, ਲੁਟੇਰਿਆਂ, ਵੱਢੀਖੋਰਾਂ, ਮੁਨਾਫ਼ੇਬਾਜ਼ਾਂ, ਸਿਲਸਿਲੇਬਾਜ਼ਾਂ ਦੀ ਪੱਖੀ ਹੈ। ਨੰਦੀ ਨੂੰ ਕਰਤਾਰੇ ਦੀਆਂ ਗੱਲਾਂ ਤੋਂ ਬਾਅਦ ਤੱਖਾ ਤਿੱਖੇ ਤੱਖੇ ਕੀ ਢਾਣੀ, ਜਿਹੜੀ ਖੁੱਲ੍ਹੇ ਖੁੱਲ੍ਹਾ ਜਿਹਾ ਜੀਪਾ ਲੈ ਕੇ ਮੰਡੀ ਦੀਆਂ ਸੜਕਾਂ ਉੱਤੇ ਬੰਦੂਕਾਂ ਖੜ੍ਹੀਆਂ ਕਰਕੇ ਗੇੜੇ ਮਾਰਦੀ ਰਹਿੰਦੀ ਦਿਸਦੀ ਰਹੀ। ਇਸ ਸਿਲਸਿਲੇ ਅਧੀਨ ਨੰਦੀ ਨੂੰ ਦਿੱਲੀ ਸਰਕਾਰ ਯਾਦ ਆਈ, ਜਿਸ ਨੇ ਪਿਛਲੇ ਤੀਹ-ਪੈਂਤੀ ਸਾਲਾਂ 'ਚ ਕਰਪਸ਼ਨ ਨੂੰ ਰਾਜ-ਗੱਦੀਆਂ ਤੋਂ ਦਿੱਲੀ ਗਲੀ ਮੁਹੱਲਿਆਂ ਤੱਕ ਵੀ ਪਹੁੰਚਾ ਦਿੱਤਾ ਹੈ। ਨੰਦੀ ਨੂੰ ਅੱਜ ਇਉਂ ਲੱਗਿਆ ਜਿਵੇਂ ਕਾਂਗਰਸ ਕਰਪਸ਼ਨ ਤੇ ਕਰਪਸ਼ਨ ਕਾਂਗਰਸ ਹੁੰਦੀ ਹੈ। ਹੁਣ ਤਾਂ ਬਾਕੀਆਂ ਪਾਰਟੀਆਂ 'ਤੇ ਵੀ ਇਸ ਦਾ ਪ੍ਰਭਾਵ ਪੈਂਦਾ ਦਿਸਦਾ ਹੈ। ਇਹ ਗੱਲਾਂ ਮੁਲਕ ਲਈ ਬੜੀਆਂ ਮੰਦੀਆਂ ਹੁੰਦੀਆਂ ਹਨ। ਅੱਜ ਜਦੋਂ ਕਰਤਾਰਾ ਆਪਣੇ ਦੁੱਖ ਵਿੱਚ ਬੋਲੀ ਜਾ ਰਿਹਾ ਸੀ ਤਾਂ ਨੰਦੀ ਅਜੇ ਵੀ ਅਜਿਹੇ ਸਿਆਸੀ ਖ਼ਿਆਲਾਂ 'ਚ ਡੁੱਬਿਆ-ਡੁੱਬਿਆ ਜਿਵੇਂ ਬਹੁਤ ਦੂਰ ਸਾਰੇ ਕਈ ਖੇਤ ਟੱਪ ਕੇ ਆਪਣੇ ਸਰੀਰ ਹੇਠ ਜਾ ਪੁੱਜਾ ਹੋਵੇ। ਪਰਸੋਂ ਉੱਥੇ ਹੀ ਤਾਂ ਹੈਂਕ-ਹੈਂਕ ਕਰਦਾ ਫਿਰਦਾ ਹਫ-ਹਫਦਾ ਦੋਗੜਮੱਲ ਆਇਆ ਸੀ। ਆਉਣ ਸਾਰ ਦੋਗੜਮੱਲ ਨੇ ਆਖਿਆ ਸੀ, "ਕਾਕਾ ਜੀ, ਮੈਂ ਤਾਂ ਕਈ ਦਿਨਾਂ ਤੋਂ ਤੁਹਾਡਾ ਪਿੱਛਾ ਕਰਦਾ ਫਿਰਦਾ ਹਾਂ। ਵੇਖ ਲਓ, ਜੇ ਤੁਹਾਡੀ ਮਰਜ਼ੀ ਹੈ ਤਾਂ ਮੈਂ ਕੱਲ੍ਹ ਨੂੰ ਆਪਣਾ ਸਮਾਨ ਪਾ ਕੇ ਮੰਡੀ ਤੁਰ ਜਾਣਾ। ਆਹ ਤੱਖਾ ਤੇ ਜਥੇਦਾਰਾਂ ਦਾ ਛੋਟਾ ਮੁੰਡਾ ਗੁਰਦੇਵ ਮੇਰੀ ਘਰਵਾਲੀ ਤੇ ਮੇਰੀ ਲੜਕੀ ਨੂੰ ਬਾਹਰ ਜਾਂਦਿਆਂ ਨੂੰ ਕਹਿੰਦੇ ਨੇ, ਕੋਈ ਨਾ, ਹੁਣ ਤਾਂ ਕੋਈ ਦਿਨ ਹੀ ਜਾਂਦੇ ਨੇ। ਤੁਸੀਂ ਤਾਂ ਸਾਡੇ ਚੁੱਲ੍ਹਿਆਂ 'ਤੇ ਹੀ ਰੋਟੀਆਂ ਪਕਾਉਂਦੇ ਓ। ਕਰਤਾਰਾ ਆਪਣੀਆਂ ਹੋਰ ਸਾਰੀਆਂ ਗੱਲਾਂ ਚੁੱਪ-ਚਾਪ ਨੰਦੀ ਸਾਹਮਣੇ ਬੋਲੀ ਜਾ ਰਿਹਾ ਸੀ। ਨੰਦੀ ਦੀ ਚੁੱਪ, ਗੰਭੀਰਤਾ ਅਤੇ ਇਕਾਗਰਤਾ ਜਿਹੀ ਨੂੰ ਦੇਖ ਕੇ ਕਰਤਾਰੇ ਨੂੰ ਹੁਣ ਪੂਰਾ ਭਰੋਸਾ ਸੀ ਕਿ ਨੰਦੀ ਉਸ ਦੀਆਂ ਗੱਲਾਂ ਵੱਲ ਪੂਰਾ-ਪੂਰਾ ਧਿਆਨ ਦੇ ਰਿਹਾ ਸੀ, ਜਦੋਂ ਕਿ ਉਹ ਤਾਂ ਪਰਸੋਂ ਵਾਲੀਆਂ ਸਰੀਂਹ ਹੇਠ ਹੋਈਆਂ ਦੋਗੜਮੱਲ ਦੀਆਂ ਦੱਸੀਆਂ ਮੰਦੀਆਂ-ਮੰਦੀਆਂ ਗੱਲਾਂ ਨੂੰ ਯਾਦ ਕਰਦਾ ਇਹੀ ਮਹਿਸੂਸ ਕਰ ਰਿਹਾ ਸੀ, ਜਿਵੇਂ ਉਹ ਨੰਗੇ ਪੈਰੀਂ ਅੱਗ ਦੇ ਅੰਗਿਆਰਿਆਂ ਉੱਤੇ ਤੁਰ ਰਿਹਾ ਹੋਵੇ। ਉਸ ਦਿਨ ਦੋਗੜਮੱਲ ਦੀਆਂ ਗੱਲਾਂ ਸੁਣਨ ਮਗਰੋਂ ਨੰਦੀ ਨੇ ਬੜੇ ਕ੍ਰੋਧ 'ਚ ਕਈ ਖਰਬੇ-ਖਰਬੇ ਉੱਤਰ ਦਿੱਤੇ ਸਨ। "ਓਏ ਸੇਠਾ, ਤੂੰ ਤਾਂ ਲੱਗੇ ਮੇਰੇ ਚਾਚਿਆਂ ਦੀ ਥਾਂ 'ਤੇ ਆਖੇਂ ਮੈਨੂੰ ਕਾਕਾ ਜੀ, ਮੈਂ ਮਿਸਰੇ ਕਾ ਗੁਰਦੇਵ ਨਹੀਂ। ਨਾਲੇ ਤੂੰ ਤਾਂ ਫਿਰ ਓਦਣ ਤੋਂ ਹੀ ਆਪਣੀ ਘਰਵਾਲੀ ਨਾਲ ਸਲਾਹ ਕਰਕੇ ਘਰੇ ਹੀ ਬੱਠਲ ਰੱਖ ਲਿਆ ਹੋਊ, ਤੱਖੇ ਤੋਂ ਡਰਦਿਆਂ। ਚਾਚਾ, ਤੁਹਾਡੀ ਜਾਤ ਦੀ ਵੀ ਸਮਝ ਨਹੀਂ ਪੈਂਦੀ। ਜਦੋਂ ਤੋਂ ਤੁਹਾਡੇ ਕੋਲ ਚਾਰ ਗਾਹਕ ਚੰਗੇ ਆਣ ਜਾਣ, ਉਦੋਂ ਤਾਂ ਅਮਨ-ਚੈਨ ਹੋ ਜਾਂਦਾ ਤੇ ਜਦੋਂ ਕਿਤੇ ਧਮਾਕਾ ਹੋਇਆ ਨੀ ਤੁਹਾਡੀ ਮੋਕ ਨਿਕਲਣ ਲੱਗ ਜਾਂਦੀ ਆ। ਚਾਚਾ, ਮੈਨੂੰ ਲੱਗਦਾ ਜਿਵੇਂ ਤੈਨੂੰ ਪੰਜਾਬ ਨਾਲ ਨਹੀਂ, ਪੈਸੇ ਨਾਲ ਪਿਆਰ ਹੁੰਦਾ। ਤੁਸੀਂ ਵੀ ਪੰਜਾਬੀ ਓ, ਤੁਹਾਨੂੰ ਵੀ ਇਸ ਦੇ ਦੁੱਖ-ਸੁੱਖ 'ਚ ਭਾਈਵਾਲ ਹੋਣਾ ਚਾਹੀਦਾ। ਚੰਗਾ ਚਾਚਾ, ਲੈ ਸੁਣ, ਹੁਣ ਤੋਂ ਮੈਨੂੰ ਕਾਕਾ-ਕੂਕਾ ਨਾ ਆਖੀਂ, ਓਏ ਮੁੰਡਿਆ ਕਹਿ ਕੇ ਸੱਦਿਆ ਕਰ। ਨਾਲੇ ਤੂੰ ਜਾਹ, ਕੀ ਮਜਾਲ ਆਖੇ ਤੱਖੇ ਕੇ ਗੁਰਦੇਵ ਦੀ। ਜਮਨਾ ਮੇਰੀ ਭੈਣ ਐ, ਮੈਂ ਅੱਜ ਹੀ ਕੰਜਰਾਂ ਕੋਲ ਜਾਊਂ, ਨਾਲੇ ਘਰੋਂ ਬੱਠਲ ਚੱਕ ਦਿਊਂ। ਕਿਹੜਾ ਸਾਲਾ ਤੁਹਾਨੂੰ ਬਾਹਰ-ਅੰਦਰ ਜਾਣੋਂ ਰੋਕ ਦਊ। ਚਾਚਾ, ਇਹਨਾਂ ਲਗਾੜਿਆਂ ਨੂੰ ਸੰਤਾਲੀ ਯਾਦ ਆਉਂਦੀ ਐ। ਨੰਦੀ ਦੀਆਂ ਇਹਨਾਂ ਤਿੱਖੀਆਂ ਤੇ ਤੁਰਸ਼ ਗੱਲਾਂ ਸੁਣ ਕੇ ਦੋਗੜਮੱਲ ਦਾ ਮੂੰਹ ਓਪਰਾ ਜਿਹਾ ਬਣਿਆ ਟੱਡਿਆ ਤਾਂ ਗਿਆ, ਪਰ ਅੰਦਰੋਂ ਬਹੁਤ ਖੁਸ਼ ਸੀ। ਨੰਦੀ ਨੇ ਸਰੀਂਹ ਹੇਠ ਪਏ ਘੜੇ 'ਚ ਪਾਣੀ ਠੰਡੇ ਪਾਣੀ ਦਾ ਗੰਗਾ ਸਾਗਰ ਭਰ ਕੇ ਦੋਗੜਮੱਲ ਨੂੰ ਪਿਆਇਆ ਤਾਂ ਦੋਗੜਮੱਲ ਨੂੰ ਇੰਜ ਲੱਗਿਆ ਜਿਵੇਂ ਉਹਦਾ ਆਪਣੇ ਪਿੰਡ ਵਿੱਚ ਅਜੇ ਸੀਰ ਕਾਇਮ ਹੈ। ਨੰਦੀ ਦੀ ਹਮਾਇਤ ਅਤੇ ਹਮਦਰਦੀ ਨੇ ਦੋਗੜਮੱਲ ਨੂੰ ਸਰੀਂਹ ਦੀ ਠੰਡੀ ਛਾਂ ਹੇਠੋਂ ਉੱਠਣ ਨਾ ਦਿੱਤਾ। ਨੰਦੀ ਨੇ ਦੋਗੜਮੱਲ ਨੂੰ ਆਰਾਮ ਨਾਲ ਬੈਠਿਆਂ ਵੇਖ ਕੇ ਹੋਰ ਲੰਬੀਆਂ ਗੱਲਾਂ ਛੇੜ ਲਈਆਂ। "ਵੇਖ ਬਈ ਚਾਚਾ, ਤੂੰ ਬੁਰਾ ਤਾਂ ਮੰਨੀਂ ਨਾ, ਗੱਲਾਂ ਸਾਫ਼ ਨੇ। ਉਹ ਜਿਹੜਾ ਮੰਡੀਓਂ ਸੱਬੂ ਪੰਡਤ ਆਉਂਦਾ ਹੁੰਦਾ ਤੁਹਾਡੇ ਤੇ ਹਰਿਜਨਾਂ ਦੇ ਘਰ ਤੇ ਕਾਂਗਰਸੀਆਂ ਦੇ, ਇਹ ਸਾਰੇ ਪੁਆੜੇ ਉਹਨਾਂ ਦੀ ਜਮਾਤ ਦੇ ਹੀ ਪਾਏ ਹੋਏ ਨੇ। ਇੱਥੇ ਹਿੰਦੂ-ਸਿੱਖ ਦਾ ਕੋਈ ਸਵਾਲ ਹੀ ਨਹੀਂ, ਸਵਾਲ ਤਾਂ ਸਾਰਾ ਰਾਜ-ਗੱਦੀਆਂ ਦਾ ਏ। ਅਕਾਲੀਆਂ ਨੂੰ ਵੀ ਵਜ਼ੀਰੀਆਂ ਯਾਦ ਆਉਂਦੀਆਂ ਨੇ। ਚਾਚਾ, ਇੱਥੇ ਪੈਸੇ ਦੀ ਵੰਡ ਵੀ ਤਾਂ ਪਹਾੜ ਬਣਦੀ ਜਾਂਦੀ ਏ। ਬੁਰਾ ਨਾ ਮੰਨੀਂ ਚਾਚਾ, ਸੱਚ ਤਾਂ ਇਹ ਐ ਬਈ ਤੇਰਾ ਕੋਠੀ ਵਰਗਾ ਮੰਡੀ 'ਚ ਚਿਪਸ ਦੇ ਫਾਰਮ ਵਾਲਾ ਤਿਹਸਮੇ ਉੱਥੇ ਤੇ ਆਹ ਆਪਣੇ ਪਿੰਡ ਦੇ ਸੈਂਕੜੇ ਜੱਟ ਨੇ ਜਿਨ੍ਹਾਂ ਤੋਂ ਨਵੇਂ ਚਾਰ ਘਣ ਹੀ ਛੱਤ ਪਾਏ ਛੱਤ ਗਏ।
ਪਰਿਵਾਰ ਤੇ ਕਰਸਾਨੀ ਦਾ ਇਹ ਫ਼ਰਕ ਵੀ ਤਾਂ ਕੁੜੱਤਣ ਪੈਦਾ ਕਰਦਾ ਹੈ। ਇੰਨਾ ਕੁਝ ਆਖਦਿਆਂ ਨੰਦੀ ਨੇ ਦੋਗੜਮੱਲ ਦੀਆਂ ਅੱਖਾਂ 'ਚ ਸਾਰਾ ਕੁਝ ਸਾਫ਼-ਸਾਫ਼ ਪੜ੍ਹ ਲਿਆ ਸੀ। ਦੋਗੜਮੱਲ ਨੂੰ ਇਹਨਾਂ ਸਾਰੀਆਂ ਗੱਲਾਂ 'ਚ ਕਿਸੇ ਵਿੱਚ ਵੀ ਕੋਈ ਦਿਲਚਸਪੀ ਨਹੀਂ ਸੀ। ਉਸ ਨੇ ਤਾਂ ਗੱਲਾਂ ਵਿਚਕਾਰ ਛੱਡ ਕੇ ਜਾਂਦਿਆਂ-ਜਾਂਦਿਆਂ ਆਖਿਆ, "ਚੰਗਾ ਭਾਈ, ਫੇਰ ਅਸੀਂ ਹੁਣ ਤੇਰੇ ਆਸਰੇ ਹੀ ਹਾਂ।" ਇੱਥੇ ਆ ਕੇ ਨੰਦੀ ਨੂੰ ਕਰਤਾਰੇ ਤੇ ਦੋਗੜਮੱਲ ਵਿੱਚ ਬਹੁਤ ਵੱਡਾ ਫ਼ਰਕ ਲੱਗਿਆ। ਕਰਤਾਰਾ ਆਸਰਾ ਨਹੀਂ ਭਾਲਦਾ, ਸਗੋਂ ਪਾਸਾ ਵੱਟ ਕੇ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ ਚਾਹੁੰਦਾ ਹੈ। ਦੂਜੇ ਪਾਸੇ ਦੋਗੜਮੱਲ ਹੈ, ਜਿਸ ਦੀਆਂ ਲੱਤਾਂ ਭਾਰ ਨਹੀਂ ਸਹਿੰਦੀਆਂ। ਗੁਆਚਿਆ-ਗੁਆਚਿਆ ਨੰਦੀ ਜਦੋਂ ਕਰਤਾਰੇ ਤੋਂ ਵੱਖ ਹੋਇਆ, ਤਦ ਕਾਫ਼ੀ ਹਨੇਰਾ ਹੋ ਚੁੱਕਿਆ ਸੀ। ਨਿੰਮ ਉੱਤੇ ਸੱਜੇ-ਖੱਬੇ ਤੋਂ ਉੱਡ ਕੇ ਆਏ ਪੰਛੀ ਚੀਂ-ਚੀਂ ਕਰਨ ਦੀ ਥਾਵੇਂ ਚੁੱਪ ਸਨ। ਇਸ ਤਰ੍ਹਾਂ ਨੰਦੀ ਚੁਬਾਰੇ ਦੀ ਗੱਲ ਆਪਣੇ ਕੋਲ ਹੀ ਰੱਖ ਤਾਏ ਤਾਰੇ ਵੱਲ ਜਾਣ ਤੋਂ ਬਿਨਾਂ ਹੀ ਘਰ ਵਾਪਸ ਆ ਗਿਆ। ਧੰਨਵਾਦ।